Khuaspur T V channel ਉੱਤੇ ਤੁਹਾਡਾ ਸਵਾਗਤ ਹੈ। ਅੱਜ ਦੋਆਬਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ adampur ਦੀ ਡਰੋਲੀ ਕਲਾਂ mandi ਦਾ ਦੌਰਾ ਕੀਤਾ ਗਿਆ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪ੍ਰਧਾਨ ਬਲਵਿੰਦਰ ਸਿੰਘ ਮੱਲੀ ਨੰਗਲ ਨੇ ਦੱਸਿਆ ਕਿ ਕੁਝ ਭ੍ਰਿਸ਼ਟ ਆੜਤੀਏ ਅਤੇ ਸ਼ੈਲਰ ਮਾਲਕਾਂ ਵੱਲੋਂ ਮੰਡੀਆਂ ਵਿੱਚ ਵੱਡੇ ਪੱਧਰ ਤੇ ਕਿਸਾਨਾਂ ਦੀ ਲੁੱਟ ਅਤੇ ਖੱਜਲ ਖੁਆਰੀ ਕੀਤੀ ਜਾ ਰਹੀ ਹੈ। ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਝੋਨੇ ਨੂੰ ਖਰੀਦਣ ਸਮੇਂ ਗਿੱਲੇ ਹੋਣ ਦਾ ਬਹਾਨਾ ਲਾ ਕੇ ਕਾਟ ਕੱਟੀ ਜਾ ਰਹੀ ਹੈ, ਜਿਸ ਨੂੰ ਦੋਆਬਾ ਕਿਸਾਨ ਸੰਘਰਸ਼ ਕਮੇਟੀ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰੇਗੀ। ਭ੍ਰਿਸ਼ਟ ਆੜਤੀਏ ਅਤੇ ਸ਼ੈਲਰ ਮਾਲਕਾਂ ਨੂੰ ਪ੍ਰਧਾਨ ਬਲਵਿੰਦਰ ਸਿੰਘ ਮੱਲੀ ਨੰਗਲ ਨੇ ਚੇਤਾਵਨੀ ਦਿੰਦਿਆਂ ਕਿਹਾ ਕਿ ਉਹ ਆਪਣੀਆਂ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਣ। ਦੋਆਬਾ ਕਿਸਾਨ ਸੰਘਰਸ਼ ਕਮੇਟੀ ਨੇ ਕਿਸਾਨਾਂ ਨੂੰ ਵੀ ਅਪੀਲ ਕੀਤੀ ਕਿ ਜਿਨ੍ਹਾਂ ਕਿਸਾਨਾਂ ਦੀ ਝੋਨੇ ਦੀ ਖਰੀਦ ਸਮੇਂ ਕਾਟ ਕੱਟੀ ਗਈ ਹੈ, ਉਹ ਆਪਣੀਆਂ ਪਰਚੀਆਂ ਸਾਂਭ ਕੇ ਰੱਖਣ ਅਤੇ ਸਾਡੇ ਨਾਲ ਸੰਪਰਕ ਜ਼ਰੂਰ ਕਰਨ, ਉਹਨਾਂ ਦਾ ਇੱਕ ਇੱਕ ਪੈਸਾ ਅਸੀਂ ਵਾਪਸ ਕਰਾਵਾਂਗੇ। ਇਸ ਮੌਕੇ ਦੋਆਬਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਕੁੰਵਰਜੋਤ ਸਿੰਘ ਅਤੇ ਗੁਰਪ੍ਰੀਤ ਸਿੰਘ ਦਾ ਵਿਸ਼ੇਸ਼ ਤੌਰ ਤੇ ਸਿਰੋਪਾਉ ਪਾ ਕੇ ਸਨਮਾਨ ਕੀਤਾ ਗਿਆ, ਜਿਨ੍ਹਾਂ ਨੇ ਝੋਨੇ ਦੇ ਪੂਰੇ ਸੀਜ਼ਨ ਦੌਰਾਨ ਜ਼ਿਮੀਂਦਾਰਾਂ ਦਾ ਬਿਨਾਂ ਕਿਸੇ ਕਾਟ ਦੇ ਝੋਨਾ ਖਰੀਦਿਆ। ਤੁਸੀਂ ਦੇਖ ਰਹੇ ਹੋ Khuaspur T V channel ਦੀ ਡਰੋਲੀ ਕਲਾਂ ਤੋਂ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਤੁਸੀਂ ਸਾਡੇ ਚੈਨਲ Khuaspur T V ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ। ਤੁਹਾਨੂੰ ਸਾਡੇ ਚੈਨਲ ਉੱਤੇ ਹਮੇਸ਼ਾ ਜਾਣਕਾਰੀ ਭਰਪੂਰ ਖਬਰਾਂ ਹੀ ਦੇਖਣ ਨੂੰ ਮਿਲਣਗੀਆਂ। ਆਓ ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀ ਪੂਰੀ ਖਬਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਆਬਾ ਕਿਸਾਨ ਸੰਘਰਸ਼ ਕਮੇਟੀ ਦੀ ਟੀਮ ਪਿੰਡ ਡਰੋਲੀ ਕਲਾਂ ਦੇ ਫੋਕਲ ਪੁਆਇੰਟ ਵਿੱਚ ਪਹੁੰਚੀ ਆ ਕਿ ਇੱਥੇ ਉਹਨਾਂ ਵੀਰਾਂ ਨੂੰ ਮਿਲਣ ਵਾਸਤੇ, ਉਹਨਾਂ ਵੀਰਾਂ ਦਾ ਹੌਸਲਾ ਅਫਜ਼ਾਈ ਕਰਨ ਵਾਸਤੇ ਜਿਨ੍ਹਾਂ ਵੀਰਾਂ ਨੇ ਪੂਰੇ ਝੋਨੇ ਦੇ ਸੀਜ਼ਨ ਦੇ ਦੌਰਾਨ ਕੱਟ ਨਹੀਂ ਲਾਈ ਔਰ ਇੱਥੋਂ ਤੱਕ ਕਿ ਪ੍ਰੈਸ਼ਰਾਈਜ਼ ਹੋਣ ਦੇ ਬਾਵਜੂਦ ਹਾਈ ਕੋਰਟ ਪਹੁੰਚ ਕੇ, ਹਾਈ ਕੋਰਟ ਵਿੱਚ ਰਿਟ ਪਾ ਕੇ ਔਰ ਇਹ ਕਰਪਟ ਜਿਹੜੇ ਵਿੱਚ ਸਾਡੇ ਆੜ੍ਹਤੀਏ ਵੀਰ ਵੀ ਆ ਔਰ ਜਿਹੜੇ ਸੈਲਰ ਮਾਲਕ ਆ, ਉਹਨਾਂ ਨੂੰ ਨੱਥ ਪਾਈ ਆ ਤੇ ਜਿਹੜਾ ਕਿਸਾਨੀ ਹਿੱਤ ਹੋਣ ਦਾ ਅਸਲ ਤੌਰ ਤੇ ਉਹਨਾਂ ਨੇ ਸਬੂਤ ਦਿੱਤਾ। ਉਹ ਆ ਸਾਡੇ ਵੀਰ ਇੱਥੇ ਕਾਲਰਾ ਟਰੇਡਿੰਗ ਕੰਪਨੀ ਦੇ ਮਾਲਕ ਔਰ ਐਸ ਐਸ ਪ੍ਰਹਾਰ ਟਰੇਡਿੰਗ ਕੰਪਨੀ ਦੇ ਮਾਲਕ। ਇਹਨਾਂ ਦਾ ਜਿਹੜਾ ਝੋਨਾ ਆ ਮੂਹਰੇ ਸ਼੍ਰੀ ਰਾਮ ਐਗਰੋ ਦੇ ਜਾ ਰਿਹਾ ਔਰ ਕੁਛ ਇੱਥੇ ਹੋਰ ਦੋ ਸੈਲਰ ਆ, ਉਹਨਾਂ ਦੇ ਉੱਤੇ ਜਾ ਰਿਹਾ। ਪਰ ਲੇਕਿਨ ਜੋ ਸ਼੍ਰੀ ਰਾਮ ਐਗਰੋ ਵਾਲੇ ਆ, ਇਹ ਜਾਣ ਬੁੱਝ ਕੇ ਕੱਲ੍ਹ ਦੇ ਇਹਨਾਂ ਨੂੰ ਦੁਬਾਰਾ ਪਰੇਸ਼ਾਨ ਕਰ ਰਹੇ ਆ। ਉਹਦੇ ਸੰਬੰਧ ਵਿੱਚ ਵੀ ਅੱਜ ਇੱਥੇ ਪਹੁੰਚੇ ਆ ਤੇ ਉਹਨਾਂ ਨੂੰ ਵਾਰ-ਵਾਰ ਫੋਨ ਲਾਉਣ ਤੇ ਉਹ ਇੱਕ ਵਾਰ ਤਾਂ ਉਹਨਾਂ ਨੇ ਫੋਨ ਚੁੱਕ ਕੇ ਕਹਿ ਦਿੱਤਾ ਕਿ ਅਸੀਂ ਬਾਜ਼ਾਰ ਵਿੱਚ ਆ, ਦੋ ਮਿੰਟ ਫੋਨ ਕਰਦੇ ਆ, ਤਾਂ ਦੁਬਾਰਾ ਉਹਨਾਂ ਨੇ ਫੋਨ ਨਹੀਂ ਚੁੱਕਿਆ। ਕੋਈ ਗੱਲ ਨਹੀਂ, ਨਾ ਚੁੱਕਣ ਫੋਨ, ਉਹਨਾਂ ਦੇ ਧੁਰ ਸੈਲਰ ਤੇ ਵੀ ਜਾਵਾਂਗੇ। ਪਰ ਲੇਕਿਨ ਗੱਲ ਇਹ ਆ ਕਿ ਜਿਹੜੇ ਵੀ ਸੈਲਰ ਮਾਲਕ ਜਾਂ ਆੜਤੀਏ, ਇੱਥੇ ਢੰਡੌਰ mandi ਦੇ ਵਿੱਚ ਵੀ ਸਾਨੂੰ ਪਤਾ ਲੱਗਿਆ ਕਿ ਇੱਥੇ ਦੀ ਸੁਸਾਇਟੀ ਵੀ ਢੰਡੌਰ mandi ਦੀ ਕਿਸਾਨ ਵੀਰ ਦੱਸ ਰਹੇ ਆ, ਔਰ ਇੱਥੇ ਕਾਫੀ ਜ਼ਿਆਦਾ ਆੜਤੀਏ, ਸੱਤ ਅੱਠ ਆੜਤੀਏ ਉੱਥੇ mandi ਦੇ ਵਿੱਚ ਆ, ਕਿ ਉਹਨਾਂ ਦੇ ਵਿੱਚ ਵੀ ਇਹਨਾਂ ਦੋਨਾਂ ਵੀਰਾਂ ਨੂੰ ਛੱਡ ਕੇ ਜਿਹੜਾ ਬਹੁਤ ਵੱਡੀ ਕਰਪਸ਼ਨ ਹੋਈ ਆ, ਉਸ ਕਰਪਸ਼ਨ ਦਾ ਬਿਲਕੁਲ ਅਸੀਂ ਕਿਸਾਨਾਂ ਦੇ ਨਾਲ ਰਾਬਤਾ ਕਰ ਰਹੇ ਹਾਂ ਔਰ ਕਿਸਾਨ ਵੀਰਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਹਿ ਰਹੇ ਹਾਂ ਕਿ ਜਿਨ੍ਹਾਂ ਨੂੰ ਕੱਟ ਲਾਈ ਗਈ ਆ, ਉਹ ਆਪਣੀਆਂ ਪਰਚੀਆਂ ਸਾਂਭ ਕੇ ਰੱਖਣ ਔਰ ਦੁਆਬਾ ਕਿਸਾਨ ਸੰਘਰਸ਼ ਕਮੇਟੀ ਨਾਲ ਰਾਬਤਾ ਕਰਨ। ਉਹਨਾਂ ਨੂੰ ਬਿਲਕੁਲ ਇੱਕ ਇੱਕ ਰੁਪਈਆ ਜਿਹੜਾ ਉਹ ਵਾਪਸ ਦਵਾਵਾਂਗੇ ਔਰ ਜਿਨ੍ਹਾਂ ਨੇ ਕੱਟ ਲਾਈ ਆ, ਇੱਥੋਂ ਤੱਕ ਕਿ ਉਹਨਾਂ ਦੇ ਉੱਤੇ ਪਰਚੇ ਵੀ ਦਰਜ ਕਰਾਵਾਂਗੇ। ਉਹਨਾਂ ਨੂੰ ਜ਼ਰੂਰ ਉਹਨਾਂ ਦੀ ਬਣਦੀ ਸਜ਼ਾ ਦੇਵਾਂਗੇ। ਕਿਸਾਨ ਦੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਜਿਹੜੀ ਉਹਨਾਂ ਨੇ ਲੁੱਟੀ ਆ, ਉਹਨਾਂ ਬਿਲਕੁਲ ਪਰਦਾਫਾਸ਼ ਕਰਾਂਗੇ ਔਰ ਅਸਲ ਜਿਹੜਾ ਨਕਾਬ ਉਹਨਾਂ ਦੇ ਮੂੰਹ ਤੋਂ ਲਾਵਾਂਗੇ ਜ਼ਰੂਰ। ਔਰ ਇਹਨਾਂ ਵੀਰਾਂ ਦਾ ਅਸੀਂ ਦੁਆਬਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਦਿਲੋਂ ਸਤਿਕਾਰ ਕਰਦੇ ਹਾਂ ਔਰ ਦਿਲੋਂ ਸਤਿਕਾਰ ਕਰਨਾ ਇਹ ਆ ਕਿ ਇਹੋ ਜਿਹੇ ਯੋਧੇ ਜਿਹੜੇ ਆ, ਕਿਸਾਨੀ ਸੰਕਟ ਜਦੋਂ ਪਿਆ ਹੋਵੇ ਉਦੋਂ ਬਿਰਲੇ ਬਿਰਲੇ ਨਿੱਤਰਦੇ ਨੇ। ਪਿਛਲੇ ਦਿਨਾਂ ਦੇ ਵਿੱਚ ਅਸੀਂ ਅਲਾਵਲਪੁਰ mandi ਦੇ ਵਿੱਚ ਜਥੇਦਾਰ ਹਰਨਾਮ ਸਿੰਘ, ਜਿਨ੍ਹਾਂ ਨੇ ਦੋ ਲੱਖ ਕੱਟਾ ਤੋਲਿਆ, ਉਹਨਾਂ ਨੂੰ ਵੀ ਸਨਮਾਨ ਕੀਤਾ ਸੀ। ਔਰ ਅਸੀਂ ਇਹ ਗੱਲ ਅੱਜ ਇਸ ਡਰੋਲੀ mandi ਚੋਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਪ੍ਰਸ਼ਾਸਨ ਨੂੰ ਵੀ ਔਰ ਉਹਨਾਂ ਕਰਪਟ ਆੜਤੀਆਂ ਨੂੰ ਔਰ ਕਰਪਟ ਜਿਹੜੇ ਸ਼ੈਲਰ ਮਾਲਕ ਆ ਉਹਨਾਂ ਨੂੰ ਤਾੜਨਾ ਕਰਦੇ ਆ ਕਿ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ। ਜੇਕਰ ਬਾਜ਼ ਨਾ ਆਏ ਤਾਂ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਦੁਆਬਾ ਕਿਸਾਨ ਸੰਘਰਸ਼ ਕਮੇਟੀ ਆ ਵੱਡਾ ਅੰਦੋਲਨ ਲੜੂਗੀ ਔਰ ਬਿਲਕੁਲ ਇਹਨਾਂ ਦੇ ਜਿਹੜੇ ਚਿਹਰੇ ਆ ਉਹ ਨਕਾਬ ਕੀਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।